ਸਤਿ ਸ਼੍ਰੀ ਅਕਾਲ ਜੀ। ਮੈਂ Sardarni Parminder Kaur ਇੱਕ ਕਹਾਣੀ ਮੇਰੀ ਜ਼ੁਬਾਨੀ ਦਾ ਅਗਲਾ ਐਪੀਸੋਡ ਲੈ ਕੇ ਤੁਹਾਡੇ ਰੂਬਰੂ ਹੋਈ ਹਾਂ। ਉਮੀਦ ਕਰਦੀ ਹਾਂ ਕਿ ਪਹਿਲਾਂ ਵਾਲੀਆਂ ਕਹਾਣੀਆਂ ਦੀ ਤਰ੍ਹਾਂ ਤੁਹਾਨੂੰ ਇਹ ਵਾਲੀ ਕਹਾਣੀ ਵੀ ਬਹੁਤ ਪਸੰਦ ਆਊਗੀ। ਤੇ ਬਿਨਾਂ ਕੋਈ ਟਾਈਮ ਵੇਸਟ ਕੀਤੇ ਆਪਾਂ ਕਹਾਣੀ ਸ਼ੁਰੂ ਕਰਦੇ ਹਾਂ। ਇੱਕ ਵਾਰ ਇੱਕ ਬੰਦਾ ਆਪਣੇ ਗਧੇ ਨੂੰ ਲਈ ਜਾਂਦਾ ਹੁੰਦਾ ਤੇ ਜਾਂਦੇ ਜਾਂਦੇ ਉਹ ਧਿਆਨ ਨਹੀਂ ਦਿੰਦਾ ਤੇ ਗਧਾ ਇੱਕ ਪੁਰਾਣੇ ਖੂਹ ਵਿੱਚ ਗਿਰ ਜਾਂਦਾ। ਖੂਹ ਸੁੱਕਾ ਹੁੰਦਾ। ਉਹ ਬੜੀ ਕੋਸ਼ਿਸ਼ ਕਰਦਾ ਕਿ ਕਿਵੇਂ ਨਾ ਕਿਵੇਂ ਕਰਕੇ ਉਹਦਾ ਗਧਾ ਬਾਹਰ ਆ ਜਾਏ, ਪਰ ਅਫਸੋਸ, ਉਹਦੇ ਕੋਲੋਂ ਗਧਾ ਬਾਹਰ ਨਿਕਲਦਾ ਨਹੀਂ। ਹਾਰ ਕੇ ਉਹ ਸੋਚਦਾ ਕਿ ਚੱਲ, ਵੈਸੇ ਵੀ ਤਾਂ ਗਧਾ ਬੁੱਢਾ ਹੋ ਚੁੱਕਾ, ਇਹ ਕਿਹੜਾ ਮੇਰੇ ਕਿਸੇ ਕੰਮ ਦਾ ਵਾ, ਜੇਕਰ ਇਹ ਇਹਦੇ ਅੰਦਰ ਵੀ ਮਰ ਵੀ ਗਿਆ ਤਾਂ ਮੈਨੂੰ ਕੋਈ ਫਰਕ ਨਹੀਂ ਪੈਣਾ। ਫਿਰ ਉਹ ਕੀ ਕਰਦਾ ਹੈ ਕਿ ਤਿੰਨ ਚਾਰ ਬੰਦੇ ਕਿਸੇ ਨੇੜਲੇ ਪਿੰਡ ਚੋਂ ਬੁਲਾ ਕੇ ਉਹਨਾਂ ਨੂੰ ਕਹਿੰਦਾ ਕਿ ਮਿੱਟੀ ਲੈ ਕੇ ਨਾ ਇਸ ਗਧੇ ਨੂੰ ਇਸੇ ਖੂਹ ਦੇ ਅੰਦਰ ਦੱਬ ਦਿਓ, ਚੰਗਾ ਰਹੇਗਾ, ਉਹ ਮਰ ਵੀ ਜਾਏਗਾ ਤੇ ਫਿਰ ਕੋਈ ਤਕਲੀਫ ਵੀ ਨਹੀਂ ਹੋਏਗੀ, ਮੈਨੂੰ ਵੀ ਕੋਈ ਟੈਨਸ਼ਨ ਨਹੀਂ। ਬੰਦੇ ਆਉਂਦੇ ਆ ਤੇ ਗਧੇ ਦੇ ਉੱਤੇ ਮਿੱਟੀ ਪਾਉਣੀ ਸ਼ੁਰੂ ਕਰ ਦਿੰਦੇ ਆ। ਗਧਾ ਵਿਚਾਰਾ ਬੜਾ ਪਰੇਸ਼ਾਨ ਹੁੰਦਾ। ਉਹ ਸੋਚਦਾ ਕਿ ਮੇਰੀ ਤਾਂ ਮਦਦ ਕਰਨੀ ਚਾਹੀਦੀ ਸੀ ਮਾਲਕ ਨੂੰ, ਤਾਂ ਕਿ ਮੈਂ ਬਾਹਰ ਨਿਕਲਾਂ, ਪਰ ਇਹ ਤਾਂ ਮੇਰੇ ਉੱਪਰ ਮਿੱਟੀ ਪਾਉਣ ਲੱਗ ਗਏ। ਜਦੋਂ ਉਹ ਮਿੱਟੀ ਪਾਇਆ ਕਰਨ ਗਧੇ ਦੇ ਉੱਤੇ, ਗਧਾ ਗੁੱਸੇ ਦੇ ਵਿੱਚ ਉਹਨੂੰ ਝਾੜ ਦਿਆ ਕਰੇ ਤੇ ਉਹ ਮਿੱਟੀ ਥੱਲੇ ਡਿੱਗ ਜਾਇਆ ਕਰੇ ਤੇ ਗਧਾ ਉਸ ਮਿੱਟੀ ਦੇ ਉੱਤੇ ਚੜ੍ਹ ਜਾਇਆ ਕਰੇ। ਐਦਾਂ ਹੀ ਕਾਫੀ ਦੇਰ ਤੱਕ ਚੱਲਦਾ ਰਿਹਾ। ਉਹ ਮਿੱਟੀ ਪਾਉਂਦੇ ਰਹੇ, ਗਧਾ ਝਾੜਦਾ ਰਿਹਾ ਤੇ ਉਹਦੇ ਉੱਤੇ ਚੜ੍ਹਦਾ ਰਿਹਾ। ਐਦਾਂ ਕਰਦੇ ਕਰਦੇ ਪੂਰਾ ਖੂਹ ਭਰ ਗਿਆ, ਗਧਾ ਬਾਹਰ ਆ ਗਿਆ। ਤੇ ਜਦੋਂ ਬਾਹਰ ਆਇਆ, ਉਹ ਐਦਾਂ ਤੁਰ ਰਿਹਾ ਸੀ ਜਿਵੇਂ ਕਿ ਉਹ ਮਾਲਕ ਹੁੰਦਾ ਤੇ ਬੜੇ ਪ੍ਰਾਊਡਲੀ ਦੇਖ ਰਿਹਾ ਸੀ। ਇਹ ਅਸਲ 'ਚ ਕਿਸੇ ਗਧੇ ਦੀ ਕਹਾਣੀ ਨਹੀਂ ਹੈ, ਇਹ ਕਹਾਣੀ ਹੈ ਸਾਡੀ ਤੇ ਤੁਹਾਡੀ, ਕਿਉਂਕਿ ਜ਼ਿੰਦਗੀ ਵੀ ਸਾਨੂੰ ਦਬਾਉਣ ਲਈ ਪੂਰਾ ਜ਼ੋਰ ਲਾਉਂਦੀ ਹੈ। ਜ਼ਿੰਦਗੀ ਵਿੱਚ ਕਈ ਵਾਰ ਐਦਾਂ ਦੀਆਂ ਪਰਿਸਥਿਤੀਆਂ ਬਣਦੀਆਂ ਨੇ ਜਦੋਂ ਅਸੀਂ ਡਿਪਰੈਸ਼ਨ 'ਚ ਜਾਂਦੇ ਹਾਂ, ਸਾਨੂੰ ਦੁੱਖ ਹੁੰਦਾ, ਤਕਲੀਫ ਹੁੰਦੀ ਹੈ, ਲੋਕਾਂ ਦੀ ਹੇਟ ਜਿਹੜੀ ਆ ਸਾਨੂੰ ਫੇਸ ਕਰਨੀ ਪੈਂਦੀ ਹੈ। ਪਰ ਜੇਕਰ ਅਸੀਂ ਉਹਦੇ ਥੱਲੇ ਦਬ ਜਾਂਗੇ ਨਾ, ਤੇ ਕਦੇ ਉੱਪਰ ਨਹੀਂ ਉੱਠ ਸਕਾਂਗੇ। ਕਿਉਂ ਨਾ ਉਸੇ ਚੀਜ਼ ਦਾ ਇਸਤੇਮਾਲ ਕਰਕੇ ਅਸੀਂ ਉੱਪਰ ਉੱਠ ਕੇ ਆਈਏ। ਇਹ ਸੀ ਅੱਜ ਦੀ ਮੋਟੀਵੇਸ਼ਨਲ ਸਟੋਰੀ। ਤੁਹਾਨੂੰ ਕਿੱਦਾਂ ਦੀ ਲੱਗੀ, ਆਪਦੇ ਕੀਮਤੀ ਕਮੈਂਟ ਜ਼ਰੂਰ ਦਈਓ, ਕਿਉਂਕਿ ਤੁਹਾਡੇ ਕਮੈਂਟ ਸਾਡੇ ਲਈ ਹੌਸਲਾ ਅਫਜ਼ਾਈ ਦਾ ਕੰਮ ਕਰਦੇ ਨੇ। ਤੇ ਜਿਨ੍ਹਾਂ ਨੇ ਹਲੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਪਲੀਜ਼ ਚੈਨਲ ਸਬਸਕ੍ਰਾਈਬ ਕਰਿਓ, ਬੈਲ ਆਈਕਨ ਦਾ ਬਟਨ ਦਬਾ ਦਿਓ, ਤਾਂ ਕਿ ਜਿਹੜੀ ਵੀ ਕੋਈ ਨਵੀਂ ਵੀਡੀਓ ਆਵੇ, ਉਹਦਾ ਨੋਟੀਫਿਕੇਸ਼ਨ ਤੁਹਾਨੂੰ ਚਲਾ ਜਾਵੇ। ਤੇ ਐਦਾਂ ਦੀਆਂ ਹੀ ਸੋਹਣੀਆਂ ਸੋਹਣੀਆਂ ਸਟੋਰੀਆਂ ਮੈਂ ਤੁਹਾਡੇ ਸਾਹਮਣੇ ਪੇਸ਼ ਕਰਦੀ ਰਵਾਂਗੀ। ਧੰਨਵਾਦ ਜੀ।